ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸੱਤਾ। ਆਪਾਂ ਗੱਲ ਕਰਨੀ ਅੱਜ ਵਿਸ਼ਾ ਹੈਗਾ ਜੇ ਗੁਰਬਾਣੀ ਸਾਹਿਬ ਤੋਂ ਲਈ ਆਪਾਂ ਵਿੱਚੋਂ, ਵੱਖਤ ਵਿਚਾਰੇ ਸੋ ਬੰਦਾ ਹੋਏ। ਇਹ ਆਧਾਰ ਤੇ ਆਪਾਂ ਗੱਲ ਕਰਨੀ, ਵਕਤ ਦੀ ਗੱਲ ਕਰਨੀ, ਵਕਤ ਵਿੱਚ ਕੀ ਆਪਣਾ ਹੋ ਸਕਦਾ, ਕਿਵੇਂ ਨਹੀਂ ਹੋ ਸਕਦਾ। ਤੇ ਜ਼ਰੂਰੀ ਸੱਜਣੋ ਇਹ ਨਹੀਂ ਹੈਗਾ ਮੈਂ ਤੁਹਾਨੂੰ ਤੁਹਾਡੀਆਂ ਤੁਹਾਨੂੰ ਗੱਲਾਂ ਸੁਣਾਉਣ ਲਈ ਮੈਂ ਵੀਡੀਓ ਪਾਉਣਾ ਹੈ, ਬਿਲਕੁਲ ਨਹੀਂ ਜ਼ਰੂਰੀ ਹੈਗਾ। ਮੈਂ ਆਪਣੇ ਲਾਗੇ ਬਹਿਣਾ ਤੇ ਵੀ ਆਪਣੇ ਲਾਗੇ ਬਹਿਣਾ, ਜੋ ਮੈਨੂੰ ਅਨੁਭਵ ਹੁੰਦਾ ਉਹ ਮੈਂ ਸ਼ੀਸ਼ਾ ਲੈ ਕੇ ਬਹਿ ਜਾਂਦਾ। ਤੇ ਉਹ ਮੈਂ ਅੱਗੇ ਇਕੱਲਾ ਗੱਲਾਂ ਕਰਦਾ ਹਾਂ, ਕਾਪੀ ਲਈ ਗੱਲਾਂ ਕਰਦਾ ਹਾਂ। ਹੁਣ ਕਾਪੀ ਵੀ ਕੋਲ ਹੁੰਦੀ ਤੇ ਹੁਣ ਸ਼ੀਸ਼ਾ ਕੋਲ ਆ, ਸ਼ੀਸ਼ੇ ਵਰਤਣ ਲੱਗ ਪਏ ਆਪਾਂ, ਸਹੀ ਹੈ ਨਾ? ਵੇਖੋ, ਸਾਰੀ ਉਮਰ ਕਈਆਂ ਦੀ ਲੰਘ ਜਾਂਦੀ, ਅਕਲ ਨਹੀਂ ਆਉਂਦੀ, ਹਨਾ? ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪ ਨੇੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਠੀਕ ਹੈ ਨਾ? ਰਸੋਆ ਵੀ ਉਹਦੀ ਕਿਰਪਾ ਹੋ ਗਈ ਮਹਾਰਾਜ ਦੀ, ਗੁਰੂ ਨਾਨਕ ਪਾਤਸ਼ਾਹ ਮੌਜ ਹੈ ਜੀ, ਆਪਣੀ ਕੋਈ ਘਾਟ ਨਹੀਂ ਇਹਦੇ ਵਿੱਚ। ਸਾਰੀ ਉਮਰ ਲੰਘ ਜਾਂਦੀ ਤਾਂ ਉਹਨੂੰ ਵਰਤਣਾ ਨਹੀਂ ਆਉਂਦਾ, ਵਤੀਰਾ ਨਹੀਂ ਉਹਦਾ ਸਹੀ ਹੁੰਦਾ। ਉਤੋਂ ਘਰ ਦੇ ਵੀ ਪਰੇਸ਼ਾਨ ਤੇ ਹੋਣਾ ਹੀ ਹੋਣਾ, ਬਾਹਰ ਵਾਲੇ ਜ਼ਿਆਦਾ ਪਰੇਸ਼ਾਨ ਹੁੰਦੇ ਆ ਕਿ ਉਹਨੂੰ ਵਤੀਰਾ ਨਹੀਂ, ਵਕਤ ਨਹੀਂ ਪਛਾਣਨਾ ਆਉਂਦਾ। ਵਕਤ ਕਿੱਦਾਂ ਪਛਾਣਿਆ ਜਾਵੇ? ਵਕਤ ਪਛਾਣਨ ਲਈ ਸਾਨੂੰ ਇਹ ਨਹੀਂ ਕੋਈ ਕਲਾਸਾਂ ਲਾਉਣੀਆਂ ਪੈਣੀਆਂ ਜਾ ਕੇ ਕਿਸੇ ਘਰ, ਜਾਂ ਸਾਨੂੰ ਟੀਵੀ ਸੀਰੀਅਲ ਵੇਖਣੇ ਪੈਣੇ ਆ, ਇਹੋ ਜਿਹੀ ਗੱਲ ਕੋਈ ਨਹੀਂ ਆ। ਵਕਤ ਤੁਸੀਂ ਜਿੱਦਾਂ ਦਾ ਤੁਸੀਂ ਤੁਹਾਡੇ ਤੇ ਲੰਘਦਾ ਪਿਆ, ਉਹ ਤੋਂ ਸਿੱਖਣ ਦੀ ਕੋਸ਼ਿਸ਼ ਕਰੋ, ਠੀਕ ਹੈ ਨਾ? ਵਕਤ ਕੀ ਆ? ਇੱਕ ਇੱਕ ਵਕਤ ਆ ਵੀ ਸਾਡਾ ਬੜਾ ਸੁਖਾਲਾ ਲੰਘਣ ਡਿਆ, ਇੱਕ ਵਕਤ ਵਕਤ ਹੀ ਪਾ ਗਿਆ ਸਾਨੂੰ, ਠੀਕ ਹੈ ਨਾ? ਅਜੇ ਵਕਤ ਜਿਹਾ ਪਿਆ ਯਾਰ, ਇਹ ਸਾਹ ਸੌਖਾ ਨਹੀਂ ਹੈਗਾ, ਠੀਕ ਹੈ ਨਾ? ਵਕਤ ਕਿਹਨੂੰ ਕਹਿੰਦੇ ਤੇ ਵੱਖਤ ਕਿਹਨੂੰ ਕਹਿੰਦੇ ਆ? ਦੋ ਲਫ਼ਜ਼ ਹੋਣ ਇਕੱਠੇ ਵੇਲਾ। ਵਕਤ ਉਹਨੂੰ ਕਹਿੰਦੇ ਆ ਜਿਹਦਾ ਵਕਤ ਇੱਕਦਮ ਸਾਡੇ ਤੇ ਕੋਈ ਉਹੋ ਜਿਹਾ ਕੋਈ ਟੈਨਸ਼ਨ ਦਿਮਾਗ ਤੇ ਬਣ ਗਈ ਸਾਡੇ ਵਕਤ, ਜਾਂ ਕੋਈ ਘਰ 'ਚ ਕਲੇਸ਼ ਪੈ ਗਿਆ, ਜਾਂ ਹੋਰ ਕੋਈ ਬਿਮਾਰੀ ਆ ਗਈ, ਜਾਂ ਹੋਰ ਕੋਈ ਕੋਈ ਮੁਕੱਦਮਾ ਇੱਦਾਂ ਕੋਈ ਲੜਾਈ ਝਗੜਾ ਹੋ ਗਿਆ, ਵਕਤ ਪੈ ਗਿਆ, ਠੀਕ ਹੈ ਨਾ? ਇੱਕ ਵਕਤ ਹੁੰਦਾ ਵੀ ਬੰਦਾ ਵਕਤ ਨੂੰ ਪਛਾਣਦਾ ਨਹੀਂ, ਵਕਤ ਗਵਾ ਕੇ ਟਾਈਮ, ਇਦੋਂ ਬਾਅਦ ਤੰਬਾ ਫੂਕਣਾ, ਜਿਹਨੂੰ ਆਪਾਂ ਕਹਿ ਦਈਏ। ਸਿਆਣੇ ਕਹਿੰਦੇ ਨਾ, ਇਦੋਂ ਇਦੋਂ ਬਾਅਦ ਤੰਬਾ ਫੂਕਣਾ। ਜਦੋਂ ਈਦ ਲੰਘ ਜਾਂਦੀ ਫਿਰ ਤੰਬਾ ਲੋਕੀ ਫੂਕਦੇ, ਪਰ ਹਨਾ ਟਾਈਮ ਲੰਘ ਗਿਆ ਸੋ ਲੰਘ ਗਿਆ, ਵਕਤ ਨਹੀਂ ਵਿਚਾਰਿਆ ਉਹਨੇ। ਕਹਿਣ ਦਾ ਭਾਵ ਫਿਰ ਵਕਤ ਆ ਗਿਆ, ਵਕਤ ਵਿਚਾਰੇ ਸੋ ਬੰਦਾ ਹੋਏ। ਇਹਦੇ ਚ ਕੀ ਕਰਨਾ ਹੈ, ਬੰਦੇ ਜਿਹੜੇ ਵਕਤ ਜਿਹੜਾ ਲੰਘਣ ਡਿਆ ਇਹਨੂੰ ਆਪਾਂ ਨੋਟ ਕਰਨਾ। ਨੋਟ ਕਿੱਦਾਂ ਕਰਨਾ ਉਹ ਵੀ ਤੁਹਾਨੂੰ ਮੈਂ ਦੱਸੂਗਾ ਹੌਲੀ ਹੌਲੀ, ਜਿੰਨੀ ਕਿ ਮੈਨੂੰ ਸੋਚ ਹੈ। ਮੈਂ ਦਾਅਵਾ ਨਹੀਂ ਕਰਦਾ, ਨਾ ਮੈਂ ਗਿਆਨੀ, ਨਾ ਮੈਂ ਧਿਆਨੀ, ਸਹੀ ਹੈ ਨਾ, ਨਾ ਮੈਂ ਅਧਿਆਪਕ, ਨਾ ਮੈਂ ਪ੍ਰਿੰਸੀਪਲ। ਮੈਂ ਆਪਣੇ ਮਨ ਦੀਆਂ ਗੱਲਾਂ ਮਨ ਨਾਲ ਕਰਦਾ ਤੇ ਉਹ ਤੁਹਾਡੇ ਨਾਲ ਰੀਲ ਬਣਾ ਕੇ ਕਰਨ ਲੱਗ ਪਿਆ। ਬਾਕੀ ਜੇ ਕੋਈ ਮੈਨੂੰ ਵੀਰ ਭਰਾ ਇਹ ਕਵੇ ਕਮੈਂਟ ਕਰਕੇ ਵੀ ਤੂੰ ਵੱਡਾ ਗਿਆਨੀ, ਮੈਂ ਸਿੱਧਾ ਪਹਿਲਾਂ ਮੰਨ ਲਿਆ ਮੈਂ ਗਿਆਨੀ ਕੋਈ ਨਹੀਂ ਪਾਊ, ਕੋਈ ਨਹੀਂ, ਤੇਰੀ ਮਰਜ਼ੀ ਵੀਡੀਓ ਸੁਣੀ, ਤੇਰੀ ਮਰਜ਼ੀ ਨਾ ਸੁਣੀ, ਸਹੀ ਹੈ ਨਾ? ਜੋ ਮੈਂ ਆਪਣੇ ਲਾਗੇ ਵੀ ਗੱਲਾਂ ਕਰਦਾ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗ ਪੈਂਦਾ, ਸਹੀ ਹੈ ਨਾ? ਜਦੋਂ ਮੇਰਾ ਜਿੱਤਣਾ ਦਾ ਮੇਰਾ ਮੂਡ ਹੁੰਦਾ, ਅੱਜ ਮੈਂ ਤੇ ਹਮ ਬੈਠੇ ਹਨਾ ਤੁਮ ਦੇਹੁ ਅਸੀਸਾਂ ਸ਼ਬਦ ਚੱਲਣ ਡਿਆ ਸੀ ਭਾਈ ਅਮਨਦੀਪ ਸਿੰਘ ਹੋਣਾਂ ਜੀ ਦਾ, ਯੂਕੇ ਵਾਲਿਆਂ ਦਾ, ਉਹ ਮੈਨੂੰ ਚੰਗਾ ਲੱਗਾ, ਮੈਂ ਉਹ ਤੇ ਰੀਲ ਪਾਤੀ। ਠੀਕ ਹੈ, ਜਿਵੇਂ ਯਾਰ ਸਾਨੂੰ ਉਹਦੀ ਕਿਰਪਾ ਨਾਲ ਗੁਰਬਾਣੀ ਉਹਨੇ ਬਖਸ਼ੀ ਦਾਤ ਹੈ, ਜਾਂ ਸਾਨੂੰ ਸਿੱਖਣੀ ਚਾਹੀਦੀ ਹੈ। ਅੱਛਾ, ਇਹ 'ਚ ਆਪਾਂ ਫਿਰ ਗੱਲ ਕਰੀਏ ਵਕਤ ਦੀ। ਵਕਤ ਮਾੜਾ ਨਹੀਂ ਹੁੰਦਾ, ਬੰਦਾ ਮਾੜਾ ਹੁੰਦਾ। ਠੀਕ ਹੈ ਨਾ? ਬੰਦਾ ਮਾੜਾ ਕਿਉਂ? ਉਹਨੂੰ ਵਕਤ ਵਿਚਾਰ ਨਹੀਂ ਸਕਦਾ। ਜੇ ਤੁਹਾਡੇ ਤੇ ਵਕਤ ਪੈਂਦਾ ਤੇ ਸਾਰੇ ਜੀ ਇਕੱਠੇ ਹੋ ਜਾਓ। ਜਦੋਂ ਵਕਤ ਪੈਂਦਾ, ਵਕਤ ਨਹੀਂ, ਵਕਤ ਦੋ ਸ਼ਬਦ ਹੋ ਗਏ, ਸਾਰੇ ਜੀ ਇਕੱਠੇ ਹੋ ਜਾਓ, ਬਹਿ ਕੇ ਸਲਾਹ ਕਰੋ। ਰੋਣ ਧੋਣ ਦੀ ਥਾਂ ਬੰਦਾ ਜਿਹੜਾ ਵੱਡਾ ਸਿਆਣਾ ਉਹ ਕੱਲਾ ਨੁੱਕਰਾਂ ਲਾਗੇ ਰੋਂਦਾ। ਕਿਉਂ ਰੋਂਦਾ? ਵੀ ਉਹਨੂੰ ਰੋਣਾ ਵੀ ਆਪਾਂ ਜਿਹੜਾ ਨਾ ਉਹ ਲੁਕਾ ਕੇ ਰੋਣਾ ਪੈਂਦਾ ਵੀ ਮੇਰੇ ਵੱਲ ਵੇਖ ਕੇ ਕੋਈ ਜੀ ਦੂਜਾ ਹੌਲ ਦਿਲ ਨਾ ਕਰ ਲਏ। ਇਸ ਤਰ੍ਹਾਂ ਹੀ ਹੈ ਨਾ। ਜਦੋਂ ਮੈਨੂੰ ਪਤਾ ਵੀ ਯਾਰ ਮੇਰੇ ਤੇ ਅੱਜ ਸਿਰ ਪੀੜ ਹੋਣ ਡਈ ਆ ਜਾਂ ਮੈਨੂੰ ਹੋਰ ਕੋਈ ਪ੍ਰੋਬਲਮ ਚੱਲਣ ਡਈ ਆ, ਮੈਂ ਇਹ ਡਿਸਕਸ ਆਪਣੇ ਪਰਿਵਾਰ ਨਾਲ ਸਾਰਿਆਂ ਨਾਲ ਸ਼ੇਅਰ ਕਰਾਂ। ਠੀਕ ਹੈ ਨਾ? ਹੁਣ ਤੁਸੀਂ ਸੋਚੋਗੇ ਵੀ ਉਹਨਾਂ ਤੇ ਉਹਨੂੰ ਟੈਨਸ਼ਨ ਪਾਉਣ ਵਾਲੀ ਗੱਲ ਬਣਨੀ, ਫਿਰ ਇਸ ਤਰ੍ਹਾਂ ਕਰਾਂਗੇ। ਠੀਕ ਹੈ ਨਾ? ਜਾਂ ਅੱਜ ਟੈਨਸ਼ਨ ਪਾਵਾਂਗੇ ਤੇ ਜੇ ਕੱਲ੍ਹ ਨੂੰ ਇੱਕਦਮ ਪਈ ਹਨਾ, ਉਹ ਮਾੜੀ ਜਾਂ ਹੁਣ ਦੱਸਣਾ ਚੰਗਾ, ਹੁਣ ਦੱਸਣਾ ਚੰਗਾ ਨਾ, ਯਾਨੀ ਕਿ ਬਿਮਾਰੀ ਦੱਸਣਾ ਹੁਣ ਚੰਗਾ, ਜੇ ਬਿਮਾਰੀ ਦਾ ਨਾ ਨਾ ਇਲਾਜ ਹੋ ਗਈ, ਉਹ ਡਾਕਟਰ ਕੋਲ ਗਏ, ਉਹ ਜਾਣ ਦਾ ਫਾਇਦਾ ਕੋਈ। ਨਿੱਕੀ ਚੀਜ਼ ਲੈ ਕੇ ਡਾਕਟਰ ਕੋਲ ਜੀ ਫਿਰ ਇਲਾਜ ਦਾ ਹੈਗਾ ਮੇਰੇ ਖਿਆਲ ਨਾਲ। ਵਕਤ ਨਾਲ ਚੱਲ ਗਏ ਡਾਕਟਰ ਕੋਲ ਤੇ ਵਕਤ ਨਾਲ ਉਹਦਾ ਇਲਾਜ ਵੀ ਹੋ ਸਕਦਾ ਹੈ। ਬੇਵਕਤੇ ਗਏ, ਇਲਾਜ ਕੋਈ ਨਾ। ਸਹੀ ਹੈ ਨਾ? ਉਹ ਆਪਾਂ ਡਿਸਕਸ ਕਰਨੀ ਸਾਰੇ ਪਰਿਵਾਰ 'ਚ ਵੀ ਕਿ ਵੀ ਆਹ ਚੱਕਰ ਪੈ ਗਿਆ ਏ, ਆਹ ਮੁਕੱਦਮਾ ਪੈ ਗਿਆ ਜਾਂ ਆਹ ਕਲੇਸ਼ ਪੈ ਗਿਆ ਜਾਂ ਚੱਕਰ ਪੈ ਗਿਆ। ਉਹ ਜਿੱਥੇ ਪੰਜ ਛੇ ਜੀ, ਪਹਿਲੀ ਗੱਲ ਤਾਂ ਅੱਜ ਕੱਲ੍ਹ ਪੰਜ ਛੇ ਜੀ ਤੇ ਮੈਂ ਜ਼ਿਆਦਾ ਕਹਿ ਬੈਠਾ, ਦੋ ਤਿੰਨ ਜੀ ਹੁੰਦੇ ਸਾਰੇ ਅੱਜ ਕੱਲ੍ਹ ਘਰ। ਇਕੱਠੇ ਬਹਿ ਕੇ ਗੱਲ ਕਰੋਗੇ ਨਾ ਘਰ ਤੁਸੀਂ, ਉਹਦਾ ਐਟੋਮੈਟਿਕ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਉਹਦਾ ਹੱਲ ਨਿਕਲਣ ਲੱਗ ਪਊ। ਕਿਉਂ? ਉਹਦੇ 'ਚ ਯਾਰ ਪੰਜ ਦਿਮਾਗ ਕੰਮ ਕਰਨ ਲੱਗ ਪੈਣੇ ਆ। ਹੈ ਵੱਡੀ ਗੱਲ ਤਾਂ ਨਹੀਂ ਵੱਡੀ ਗੱਲ। ਉਹ 'ਚ ਪੰਜ ਜਾਣੇ, ਪੰਜ ਜਣਿਆਂ ਦਾ ਦਿਮਾਗ ਕੰਮ ਕਰਨ ਲੱਗ ਪੈਣਾ। ਜੇ ਪੰਜਾਂ ਗੱਲ ਡਿਸਕਸ ਕੀਤੀ, ਪੰਜਾਂ ਦਾ ਦਿਮਾਗ ਕੰਮ ਕਰਨ ਲੱਗ ਪਏ, ਉਹਨੇ ਕਿਸੇ ਨੇ ਕਿਸੇ ਰਹਿ ਜਾਣੀ। ਉਹ ਪੰਜਾਂ ਜੋ ਦਿਮਾਗਾਂ ਦਾ ਕੰਮ ਚੱਲਣ ਲੱਗ ਪਿਆ ਨੇ, ਪੰਜ ਦਿਮਾਗ, ਤਿੰਨਾਂ ਦਿਮਾਗਾਂ ਦਾ ਜਿਹੜੀ ਚੀਜ਼ ਇੱਕ ਦੂਜੇ ਨਾਲ ਮੈਚਿੰਗ ਹੋ ਗਈ, ਉਹ ਪਾਸ ਹੋ ਜਾਣੀ। ਯਾਨੀ ਕਿ ਉਸ ਸਿਚੁਏਸ਼ਨ ਦਾ ਹੱਲ ਆਪਾਂ ਨੂੰ ਲੱਭ ਜਾਣਾ, ਵਕਤ ਪਏ ਦਾ ਹੱਲ ਆਪਾਂ ਨੂੰ ਲੱਭ ਜਾਣਾ ਵੀ ਇਸ ਤਰ੍ਹਾਂ ਦਾ ਹੱਲ ਹੈਗਾ। ਠੀਕ ਹੈ ਨਾ? ਜੇ ਆਪਾਂ ਡਿਸਕਸ ਕੋਈ ਨਾ ਕੀਤੀ, ਹੈੱਡਫੋਨ ਲਾਏ, ਸੈਡ ਸੌਂਗ ਗਾਣੇ ਲਾ ਲਏ, ਐਂ ਕਰਕੇ ਮੂੰਹ ਬਣਾ ਲਿਆ ਭੈੜਾ ਜਿਹਾ, ਉਹ ਫਿਰ ਭਾਜੀ ਮਰਨ ਵਾਲਾ ਕੰਮ ਹੀ ਆ, ਜੀਣ ਵਾਲਾ ਕੰਮ ਤਾਂ ਨਹੀਂ ਹੈਗਾ। ਠੀਕ ਨਾ? ਵਕਤ ਵਿਚਾਰੇ ਸੋ ਬੰਦਾ ਹੋਏ। ਠੀਕ ਹੈ ਨਾ? ਵਕਤ ਨੂੰ ਵਿਚਾਰੋ, ਟੱਬਰ 'ਚ ਬਹਿ ਕੇ ਵਿਚਾਰੋ ਵੀ ਸਾਡੇ ਤੇ ਆਹ ਚੀਜ਼ ਬਣ ਡਿਆ, ਵਰਤ ਲੰਘਣ ਡਿਆ, ਕਿਵੇਂ ਨਿਭਾ ਸਕਦਾ, ਕਿਵੇਂ ਹੋ ਸਕਦਾ ਇਹਦਾ ਕੰਮ, ਕਿਵੇਂ ਦਾ ਹੱਲ ਆ। ਠੀਕ ਹੈ ਨਾ? ਵੇਖੋ, ਹਰ ਚੀਜ਼ ਦਾ ਹੱਲ ਹੈਗਾ। ਜਨਮ ਦਾ ਹੱਲ ਮੌਤ ਆ।
ਸਹੀ ਹੈ ਨਾ? ਹਾਸੇ ਦਾ ਹਾਸਾ ਰੋਣਾ, ਹਾਸੇ ਤੋਂ ਬਾਅਦ ਅਰਥ ਰੋਣਾ, ਯਾਨੀ ਕਿ ਦੋ ਪਹਿਲੂ ਮਹਾਰਾਜ ਜੀ ਨੇ ਆਪਾਂ ਨੂੰ ਦਿੱਤੇ ਹੀ ਦਿੱਤੇ ਆ ਹਰ ਪੱਖ ਵਿੱਚ, ਠੀਕ ਹੈ ਨਾ? ਇਸ ਕਰਕੇ ਇਹ ਚੀਜ਼ ਨੂੰ ਸੋਚ ਕੇ ਵਿਚਾਰ ਕੇ, ਵਕਤ ਵਿਚਾਰੇ ਸੋ ਬੰਦਾ ਹੋਏ, ਵਕਤ ਨੂੰ ਵਿਚਾਰ ਕੇ ਆਪਣੇ ਟੱਬਰ ਵਿੱਚ ਬਹਿ ਕੇ, ਆਪਣੇ ਜੀਆਂ ਵਿੱਚ ਬਹਿ ਕੇ ਵਕਤ ਲੰਘਾਓਗੇ ਤਾਂ ਵਕਤ ਵਕਤ ਨਹੀਂ ਬਣਦਾ, ਵਕਤ ਸਿਆਪਾ ਨਹੀਂ ਬਣਦਾ, ਵਕਤ ਸੁਖਾਲਾ ਹੋ ਜਾਊਗਾ। ਕੋਈ ਵੀ ਟੌਪਿਕ ਹੈ ਤੁਹਾਡੇ ਦਿਲ ਦੇ ਵਿੱਚ, ਹਾਂ ਕੋਈ ਗੱਲਾਂ ਨਹੀਂ ਸ਼ੇਅਰ ਕਰਨ ਲਈ ਹੁੰਦੀਆਂ, ਠੀਕ ਹੈ ਨਾ, ਪਰਦੇ ਵਾਲੀਆਂ ਵੀ ਗੱਲਾਂ ਹੁੰਦੀਆਂ, ਉਹ ਤੁਸੀਂ ਦੋਵੇਂ ਜੀ ਸਿਲੈਕਸ਼ਨ ਕਰੋ, ਮੈਨੇਜ ਕਰੋ, ਵਕਤ ਨੂੰ ਵਿਚਾਰੋ। ਵਕਤ ਐਟੋਮੈਟਿਕਲੀ ਯਾਰ ਆਪਣਾ ਸਕੂਨ ਬਣ ਕੇ ਅੱਗੇ ਆਉਣ ਲੱਗ ਪਊਗਾ। ਜਦੋਂ ਅਸੀਂ ਵਕਤ ਵਿਚਾਰਦੇ ਨਹੀਂ ਨਾ, ਵਕਤ ਵਿਚਾਰਨ ਦੇ ਬਾਅਦ ਅਸੀਂ ਫੋਨ ਲਾ ਕੇ ਸਾਕਾਂ ਨੂੰ, ਆਹ ਯਾਰ ਗੱਲ ਇਸ ਤਰ੍ਹਾਂ, ਆਹ ਯਾਰ ਗੱਲ ਇਸ ਤਰ੍ਹਾਂ, ਉਹ ਸਾਡਾ ਤਮਾਸ਼ਾ ਖੜਾ ਕਰ ਦਿੰਦੇ ਨੇ। ਜੋ ਹੈ ਤਮਾਸ਼ਾ ਬਣਦਾ ਨਾ, ਫਿਰ ਅਸੀਂ ਬਹਿੰਦੇ ਹਾਂ ਆਪਣੇ ਟੱਬਰ ਲਾਗੇ, ਤੇ ਉਦੋਂ ਟੱਬਰ ਵੀ ਸਾਥ ਛੱਡ ਜਾਂਦਾ, ਕਿਉਂਕਿ ਟੱਬਰ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਹੁੰਦਾ। ਇਹ ਤਮਾਸ਼ਾ ਬਣਨ ਤੋਂ ਬਾਅਦ ਅਸੀਂ ਡਿਸਕਸ ਘਰ ਕਰਾਂਗੇ ਜਾਂ ਬਹਿ ਕੇ ਗੱਲ ਕਰ ਬਾਤ ਕਰਾਂਗੇ, ਆਪਸ ਵਿੱਚ ਜਾਣਕਾਰੀ ਜਿਵੇਂ ਸਾਂਝੀ ਕਰਾਂਗੇ, ਯਾਰ ਮੈਂ ਫਲਾਣੇ ਨਾਲ ਗੱਲ ਕੀਤੀ, ਉਹਨੇ ਮੇਰਾ ਤਮਾਸ਼ਾ ਹੀ ਬਣਾ ਦਿੱਤਾ। ਵੇਖੋ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਆਪਣੇ ਜਿਹੜੇ ਹੁੰਦੇ ਨਾ ਜਿਹੜੇ ਪਰਿਵਾਰ ਟੱਬਰ ਹੁੰਦਾ, ਹਾਂ ਕਈ ਮੇਰੇ ਅੱਗੇ ਇੱਕ ਜੱਜੇ ਵੀ ਹੈਗੇ ਆ, ਇਹ 'ਚ ਕੋਈ ਦਾਅਵਾ ਨਹੀਂ ਕਰਦਾ ਮੈਂ, ਉਹ ਪਰਦਾ ਪਾ ਕੇ ਰਾਜੀ ਆ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ, ਠੀਕ ਹੈ ਨਾ। ਪਰਦਾ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਪਾਉਣਾ, ਪਰ ਫਿਰ ਵੀ ਜੀਆਂ ਵਿੱਚ ਜੀਓ ਸਭ ਕੁਝ ਜਾਣ ਲਾ, ਹਨਾ, ਸਭ ਕੁਝ ਤੇਰੇ ਵਾਸਤੇ, ਤੇਰਾ ਘਰ ਭਲਾ। ਇਹ ਗੁਰਬਾਣੀ ਉਹਦੀ ਦਾਤ ਬਖਸ਼ੀ ਆ, ਉਹਦੀ ਕਿਰਪਾ ਨਾਲ ਮੈਨੂੰ ਸੋਝੀ ਬਖਸ਼ ਦਿੰਦਾ, ਮੈਂ ਬੋਲ ਦਿੰਦਾ। ਬਾਕੀ ਜੇ ਆਖੋ ਵੀ ਇਹ ਗ੍ਰੰਥੀ ਸਿੰਘ ਆ ਜਾਂ ਕੋਈ ਇਹਨੂੰ ਨੌਲੇਜ ਹੈ, ਨੌਲੇਜ ਨਹੀਂ ਹੈਗੀ, ਜਿੰਨੀ ਕੁ ਮੈਨੂੰ ਪਰਮਾਤਮਾ ਨੌਲੇਜ ਦਿੰਦਾ ਮੈਂ ਉਸ ਆਧਾਰ ਨਾਲ ਗੱਲ ਕਰ ਲਾਂ। ਹੋ ਸਕਦਾ ਸ਼ਬਦ ਗਲਤ ਵੀ, ਸ਼ਬਦ ਗਲਤੀ ਪੜ੍ਹ ਲਾਂ, ਅਰਥ ਹੀ ਗਲਤ ਕਰ ਲਾਂ, ਠੀਕ ਹੈ ਨਾ। ਇਹ 'ਚ ਮੈਂ ਤੁਹਾਡੇ ਨਾਲ ਇਹ ਗੱਲ ਪਹਿਲੋਂ ਕਰਦਾ ਪਿਆ। ਵੇਖੋ ਜੇ ਤੁਸੀਂ ਆਪਣੇ ਪਰਿਵਾਰ ਨਾਲ ਪਹਿਲੋਂ ਡਿਸਕਸ ਕੀਤੀ ਹੋਊਗੀ ਨਾ, ਤੁਹਾਡਾ ਤਮਾਸ਼ਾ ਬਣਨ ਲੱਗੂਗਾ ਨਾ, ਤੁਹਾਡਾ ਤਮਾਸ਼ਾ ਬਣਨ ਲੱਗੂਗਾ। ਮੰਨ ਲਓ ਤੁਹਾਡਾ ਤਮਾਸ਼ਾ ਬਣ ਗਿਆ, ਤੁਸੀਂ ਫਿਰ ਕਿੱਥੇ ਜਾਣਾ? ਪਰਿਵਾਰ ਕੋਲ। ਜੇ ਤੁਸੀਂ ਪਰਿਵਾਰ ਨਾਲ ਡਿਸਕਸ ਹੀ ਨਹੀਂ ਕੀਤੀ, ਹਨਾ, ਤੇ ਅੱਜ ਉਹਦਾ ਤਮਾਸ਼ਾ ਬਣ ਗਿਆ, ਫਿਰ ਤੁਸੀਂ ਜਾਣਾ ਰੱਸੇ ਵੱਲ, ਜਾਂ ਤੁਸੀਂ ਦਵਾਈ ਪੀ ਲਓਗੇ ਜਾਂ ਤੁਸੀਂ ਅਟੈਕ ਨਾਲ ਮਰ ਜਾਓਗੇ। ਕਿਉਂ? ਥੰਮ ਕੋਈ ਨੀ ਤੁਹਾਨੂੰ ਲੱਭਣ ਡਿਆ। ਜੇ ਥੰਮ ਨਹੀਂ ਹੈਗਾ, ਹਨਾ, ਤੇ ਫਿਰ ਅਸੀਂ ਰੱਸਾ ਗਲ 'ਚ ਪਾਉਣਾ ਹੀ ਪਾਉਣਾ। ਮੁੱਦਾ ਇਹ ਆ। ਇਹ ਕਰਕੇ ਕੋਈ ਵੀ ਤੁਸੀਂ ਕੰਮ ਕਰਨ ਤੋਂ ਪਹਿਲਾਂ ਆਪਣੇ ਪਰਿਵਾਰ ਨਾਲ ਡਿਸਕਸ ਕਰੋ। ਜੇ ਕੋਈ ਜ਼ਿਆਦਾ ਪਰ ਪ੍ਰਾਈਵੇਸੀ ਹੈ ਨਾ, ਕੋਈ ਗੱਲ ਇਹੋ ਜਿਹੀ ਹੈ, ਆਪਣੇ ਦੋਵਾਂ ਦੀਆਂ ਸਲਾਹ ਕਰੋ, ਸਹੀ ਹੈ ਨਾ। ਜੋ ਤੁਸੀਂ ਉਹ ਟਾਈਮ ਤੇ ਵਿਚਾਰ ਲਓਗੇ, ਤੁਸੀਂ ਤਰੱਕੀ ਕਰੋਗੇ, ਐਟੋਮੈਟਿਕ ਤਰੱਕੀ ਕਰੋਗੇ, ਲਿਖ ਕੇ ਦੇ ਸਕਦਾ।
ਠੀਕ ਹੈ ਨਾ? ਢੱਕਿਆ ਕੂੜਾ ਜਾਂਦਾ ਹੁੰਦਾ, ਫੁੱਲ ਢੱਕਣ ਦੀ ਲੋੜ ਨਹੀਂ ਹੁੰਦੀ ਕੋਈ। ਗੰਦ ਢੱਕ ਲਓ, ਕੋਈ ਚੱਕਰ ਨਹੀਂ, ਠੀਕ ਹੈ ਨਾ? ਜੇ ਤੁਸੀਂ ਚੰਗੇ ਜੇ ਜਾਂ ਤੁਸੀਂ ਚੰਗੀ ਭਲੀ ਗੱਲ ਕਰਦੇ ਪਏ ਜੇ ਜਾਂ ਚੰਗਾ ਤੁਸੀਂ ਨੌਲੇਜ ਰੱਖਦੇ ਪਏ ਜੇ, ਉਹਨੂੰ ਢੱਕਣ ਦੀ ਲੋੜ ਨਹੀਂ। ਉਹ 'ਚ ਸਮੈਲ ਆਉਣੀ ਆ, ਉਹ ਖਿੱਲਰ ਜਾਣੀ ਆ ਤੇ ਸਮੈਲ ਨਾਲ ਭਲਾ ਹੀ ਹੋਊਗਾ ਕਿਸੇ ਦਾ, ਕਿਉਂਕਿ ਸੁਗੰਧੀ ਹਰ ਕੋਈ ਭਾਲਦਾ। ਨਾਕੇ ਤੇ ਬੈਠੇ ਮੱਖੀ ਨਹੀਂ ਆਪਾਂ ਦੂਜਾ ਮਾਰਾ ਬਰਦਾਸ਼ਤ ਕਰਦੇ, ਠੀਕ ਹੈ ਨਾ, ਵੀ ਇਹ ਕਾਹਤੋਂ ਆ ਗਈ ਹੈ, ਤੇ ਉਹ ਵੀ ਵਕਤ ਕਰਕੇ ਹੀ ਆਉਂਦੀ ਹੈ, ਠੀਕ ਹੈ ਨਾ? ਤੁਸੀਂ ਸੱਚ ਜਾਣਿਓ, ਜਦੋਂ ਤੁਸੀਂ ਆਪਣੀ ਸੋਚ ਨੂੰ ਅੱਗੇ ਵਧਾਉਣਾ ਸ਼ੁਰੂ ਕਰ ਦੋਗੇ, ਪਰਿਵਾਰ ਵਿੱਚ ਡਿਸਕਸ ਕਰੋਗੇ, ਆਪਣੇ ਧੀਆਂ ਪੁੱਤਰਾਂ ਵਿੱਚ ਬਹਿ ਕੇ ਆਪਣੇ ਲਾਗੇ ਬਹੋਗੇ, ਤੁਸੀਂ ਆਟੋਮੈਟਿਕ ਤਰੱਕੀ ਕਰੋਗੇ, ਚੜ੍ਹਦੀਆਂ ਕਲਾ 'ਚ ਹੋਵੋਗੇ। ਮੇਰੀ ਸੋਚ ਇਹ, ਮੈਂ ਅੱਜ ਇੰਨਾ ਕੁ ਵਕਤ ਤੇ ਬੋਲਿਆ, ਵਕਤ ਤੇ ਬੋਲਣ ਨੂੰ ਸਦਾ ਭਾਵੇਂ ਤੁਸੀਂ ਕੰਟੀਨਿਊ ਬੋਲੀ ਜਾਓ, ਵਕਤ ਨਹੀਂ ਵਕਤ ਨਹੀਂ ਖਤਮ ਹੋਣਾ, ਬੰਦਾ ਖਤਮ ਹੋ ਜਾਊਗਾ। ਸਹੀ ਹੈ ਨਾ? ਤੇ ਫਿਰ ਇੱਕ ਗੱਲ ਦੁਬਾਰਾ ਕਹਿ ਦੇਣੀ, ਵਕਤ ਵਿਚਾਰੇ ਸੋ ਬੰਦਾ ਹੋਏ। ਠੀਕ ਹੈ? ਸਾਰਿਆਂ ਦਾ ਦਿਲੋਂ ਧੰਨਵਾਦ ਤੁਹਾਡਾ ਸਭ ਦਾ।